ਜੀ ਜੀ ਤੁਹਾ ਦਾ ਸਾਧਿਆਂ ਦਾ ਬਹੁਤ ਥੋੜੇ ਟਾਈਮ ਤੇ ਦਿੱਤੇ ਨੋਟਿਸ ਦੇਉਣ ਦਾ ਬਹੁਤ ਧੰਨਵਾਦ ਤੁਸੀਂ ਸਾਧਿਆਂ ਨੇ ਇੱਕ ਖਬਰ ਸੁਣੀ ਆ ਅੱਜ ਤਰਫ ਸਾਦੀ ਸ਼੍ਰੋਮਣੀ ਕਾਲੀ ਦਲ ਬਾਦਲ ਨੂੰ ਸੁਖਬੀਰ ਬਾਦਲ ਦੇ ਸ਼੍ਰੋਮਣੀ ਕਾਲੀ ਦਲ ਨੂੰ ਜਿਹੜਾ ਬਹੁਤ ਥੋੜਾ ਜਿਹਾ ਕਾਲੀ ਦਲ ਨੂੰ ਨੂੰ ਅੱਜ ਇੱਕ ਵੱਡਾ ਝਟਕਾ ਲੱਗਾ ਜਿੱਦੋਂ ਉਹਦੇ ਪਾਰਟੀ ਦੇ ਸੀਨੀਅਰ ਆਗੂ ਦੇ ਕਲਪ ਜੀ ਸਿੰਘ ਮਜੀਠੀਆ ਦੀ जमानत अर्जी जी है वो मान योगे हरियाणा हाई कोर्ट ने रद्द कर दी है और कला रद्द नहीं किया के जेडे इस केस के पुलिस वालों सबूत दिते गए हैं ਉਹ ਬਹੁਤ ਗੰਭੀਰ ਨੇ ਜਿਹੜੇ ਕਾਲੀ ਦਲ ਦੇ ਲੀਡਰ ਜਿਹੜੇ ਬੰਦੇ ਬਜੀਠੀਏ ਦੇ ਪੱਖ ਦੇ ਵਿੱਚ ਕਹ ਰਹੇ ਸੀਗੇ ਕਿ ਭਗਵਾਨ ਸਿੰਘ ਮਾਨ ਦੀ ਸਰਕਾਰ ਨੇ ਸਿਆਸੀ ਬਦਲਾਖੋਰੀ ਕੀਤੀ ਹੈ ਤਾਂ ਕਾ ਕੀਤਾ ਅਜਮਾਨ ਜੋ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਬਹੁਤ ਵੱਡੀ ਮੋਰ ਲਾਈ ਹੈ ਕਿ ਮਜੀਠੀਏ ਦੇ ਉੱਤੇ ਜਿਹੜੇ ਦੋਸ਼ ਲਾਏ ਗਏ ਉਹ ਬਿਲਕੁਲ ਸਹੀ ਸੀਗੇ 540 ਕਰੋੜ ਦਾ ਜਿਹੜਾ ਲੈਣ-ਦੇਣ ਹੋਇਆ ਸੀਗਾ ਉਹ ਸਾਰੇ ਸਬੂਤ ਜਿਹੜੇ ਕੋਰਟ ਦੇ ਵਿੱਚ ਦਿੱਤੇ 15 ਦਿਨ ਬਹਿ ਚੱਲੀ ਉਹ 15 ਦਿਨ ਬਹਿਸ ਤੋਂ ਬਾਅਦ ਮਾਂਜੋਗ ਕੋਰਟ ਨੇ ਜਿਹੜਾ ਫੈਸਲਾ ਜਿਹੜਾ ਦਿੱਤਾ ਕਾਲੀ ਦਲ ਦੇ ਲੀਡਰ ਇਹ ਹਮੇਸ਼ਾ ਹੀ ਇਹ ਨਾ ਕੋਈ ਸ਼ਬਦ ਹੈ ਕਿ ਸਿਆਸੀ ਬਦਲਾ ਖੋਦੀ ਹੈ ਜੀ ਟੱਕਾ ਜੀ ਬੈਸ ਕੇਸ ਦੇ ਪੋ ਛੋਕਰ ਦੇ ਵਿੱਚ ਜੰਗ ਦੇ ਕਹਿਣਾ ਚਾਹੁੰਦਾ ਕਿ 12 13 ਦੇ ਵਿੱਚ 2012 13 ਦੇ ਵਿੱਚ ਜਦੋਂ ਕਾਲੀ ਦਲ ਦੀ ਸਰਕਾਰ ਸੀਗੀ ਸਰਦ ਪ੍ਰਕਾਸ਼ ਸਿੰਘ ਬਾਦਲ ਜੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਸ ਸਮੇਂ ਮਹਾਲੀ ਦੀ ਕੋਰਟ ਦੇ ਵਿੱਚ ਜਦੋਂ ਭੋਲੇ ਨੇ ਸਟੇਟਮੈਂਟ ਦਿੱਤੀ ਸੀਗੀ ਕਿ ਇਸ ਰਾਗ ਦੇ ਤੰਦੇ ਵਿੱਚ ਉਨ੍ਹਾਂ ਦੇ ਨਾਲ ਬਿਜੇਠੀਆਂ ਵੀ ਸ਼ਾਮਲ ਹੈ ਸਭ ਦੇ ਉਸ ਸਮੇਂ ਕਾਰਵਾਈ ਹੋ ਜਾਂਦੀ ਜੋ ਸਮੇਂ ਫੜ ਕੇ ਬਿਜੇਠੀਆਂ ਨੂੰ ਜੇਲ੍ਹ ਚ ਬੰਦ ਕੀਤਾ ਜਾਂਦਾ ਅੱਜ ਤੱਕ ਸਰ ਕਿੰਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਜਿਹੜੀ ਬਾਜ਼ਾ ਨਹੀਂ ਸੀਗੀ ਕਿਹੜਾ ਉਸ ਸਮੇਂ ਤੋਂ ਲੈ ਕੇ ਕਾਂਗਰਸ ਦੀ ਸਰਕਾਰ ਤੱਕ ਚਾਚੇਪ ਦੀ ਜਿਹੜੀ ਸਰਕਾਰ ਤੱਕ ਜਿਹੜਾ ਤੰਦੇ ਚੱਲਦਾ ਰਿਆ ਇਹ ਤੰਦੇ ਨੇ ਪੰਜਾਬ ਦੇ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ ਉਹਨਾਂ ਦੀਆਂ ਲੱਖਾਂ ਦੇ ਪੈਸੇ ਵਟ ਕੇ ਇਹ 540 ਕਰੋੜ ਦਾ ਲੈਂਡਿੰਗ ਜਿਹੜਾ ਇਹ ਹੋਇਆ ਪੈਸਾ ਕਿੱਥੋਂ ਆਇਆ ਨਾ ਸਮਝ ਨਹੀਂ ਗਈ ਗੱਲ ਇਸ ਕਰਕੇ ਬੰਨਾ ਇਹ ਮੈਂ ਕਹਿਣਾ ਕਹਿਣਾ ਚਾਹੁੰਦਾ ਕਿ ਜਿਹੜੀ ਚੀਜ਼ ਇਹ ਗੱਲ ਕਹਿੰਦੇ ਸੀਗੇ ਉਹ ਚੀਜ਼ ਅੱਜ ਬਿਲਕੁਲ ਹਾਈ ਕੋਰਟ ਨੇ ਸ਼ਬਦ ਕਰਤੀ ਹੈ ਕਿ ਸਰਕਾਰ ਭਗਵਾਨ ਸਰਬਾਨਦੀ ਸਰਕਾਰ ਨੇ ਕੋਈ ਬਲਤ ਜਿਹੜਾ ਛੁੱਟਾ ਕੇਸ ਨਹੀਂ ਦਰਜ ਕੀਤਾ ਕੋਈ ਕਿਸੇ ਦੇ ਨਾਲ ਸਿਆਸੀ ਬੰਦਾ ਖੋਦੀ ਨਹੀਂ ਕੀਤੀ ਜੋ ਕੀਤਾ ਸੀ ਜਿੱਦਾਂ ਦੀ ਫਸਲ ਬੀਜੀ ਸੀ ਬਿਜਠੀਆ ਉਹਨਾਂ ਦੇ ਉਹ ਫਸਲ ਹੋਰ ਵਧ ਰੇ ਜੋ ਬੀਜੇਗੇ ਉਹੀ ਕੱਟੋਗੇ ਜੋ ਉਹਨਾਂ ਨੇ ਬੀਜਿਆ ਸੀਗਾ ਉਹ ਹੁਣ ਵੱਧ ਰਿਆ ਔਰ ਰਾਜਵੀ ਇਸ ਕੇਸ ਦੇ ਵਿੱਚ ਜਦੋਂ ਕੋਰਟ ਅਨਸਾਫ ਕਰੂਗੀ ਸਜ਼ਾ ਉਗੀ ਉਦੋਂ ਪੰਜਾਬ ਦੇ ਉਹਨਾਂ ਹਜ਼ਾਰਾਂ ਨੌਜਵਾਨਾਂ ਦੀਆਂ ਮਾਵਾਂ ਜਿਹੜੀਆਂ ਉਹਨਾਂ ਦੇ ਸਿਰੀਆਂ ਦੇ ਬੈਠ ਕੇ ਰੋਂਦੀਆਂ ਜਿਨ੍ਹਾਂ ਦੇ ਪੁੱਤ ਨਸ਼ੇ ਦਾ ਮੱਦਗੇ ਸੀਗੇ ਸਰ ਉਹ ਕਿਤੇ ਬਾਣ ਉਹਨਾਂ ਦਾ ਛਾਂਤ ਹੋਊਗਾ ਕਿ ਉਹਨਾਂ ਦੇ ਪੁੱਤਾਂ ਨੂੰ ਨਸ਼ੇ ਦੇ ਵਿੱਚ ਧੱਕਣ ਵਾਲੇ ਵਜਿੱਠੀਅਰ ਦੇ ਬੰਦੇ ਨੂੰ ਸਜ਼ਾ ਮਿਲੀ ਹੈ ਜਾਂ ਜਿਹੜੇ ਬਾਕੀ ਉਸ ਸਮੇਂ ਦੇ ਬੰਦੇ ਜੇਲ੍ਹਾਂ ਦੇ ਵਿੱਚ ਬੈਠੇ ਆ ਲੋਕ ਥੋੜਾ ਬੋਧਾ ਉਹਨਾਂ ਦਾ ਮਨ ਸ਼ਾਂਤ ਹੁੰਦਾ ਕਿ ਯਾਰ ਚਲੋ ਕਿਤੇ ਨਾ ਕਿਤੇ ਦੇ ਸਜ਼ਾ ਮਿਲੀ ਕਿਤੇ ਨਾ ਕਿਤੇ ਦੇ ਇਨਸਾਫ ਹੋਇਆ ਕੋਈ ਨਾ ਕੋਈ ਤੇ ਸਰਕਾਰ ਆਈ ਜਿਹੜੇ ਕਹਿੰਦੇ ਸੀ ਲੱਕ ਤੋੜ ਦੇਾਂਗੇ ਬੁੜਕਾ ਸਾਫ ਫੜ ਕੇ ਉਹਨਾਂ ਕੋਲ ਨਾ ਲੱਕ ਟੁੱਟੇ ਨਾ ਲੱਤ ਟੁੱਟੀ ਨਾ ਕੋ ਬਾਹ ਟੁੱਟੀ ਨਾ ਕੋ ਪੈਰ ਟੁੱਟਾ ਉਹ ਤੇ ਚਾਚਾ ਭਤੀਜਾ ਬਣ ਕੇ ਮੁੜ ਕੇ ਸਮਝ ਗਦੀ ਗੱਲ ਇਸ ਕਰਕੇ ਜੇ ਬੁਢੀ ਠੀਏ ਨੂੰ ਹਿੰਮਤ ਕੀਤੀ ਤੇ ਸਦਾ ਭਗਵਾਨ ਸਰਮਾਨ ਦੀ ਸਰਕਾਰ ਨੇ ਹਿੰਮਤ ਕੀਤੀ ਉਹ ਬਿਲਕੁਲ ਸਹੀ ਕੀਤੀ ਬਿਲਕੁਲ ਕੋਈ ਸਿਆਸੀ ਬੋਲਾ ਖੋਦੀ ਦੀ ਕੁਛ ਨਹੀਂ ਬਿਲਕੁਲ ਸਹੀ ਕੀਤਾ ਸੋ ਅੱਜ ਜਿਹੜੇ ਕਾਲੀ ਰੋਜ਼ ਬੋਲਦੇ ਆ ਜਾਂ ਬੋਲਦੇ ਸੀਗੇ ਕਿ ਜੀ ਸਿਆਸੀ ਬੋਲਾ ਖੋਦੀ ਹੋਦੀ ਆ ਜੀ ਆਪ ਦੀ ਸਰਕਾਰ ਮਾਨ ਦੀ ਸਰਕਾਰ ਠੱਕੇ ਕਰਦੀ ਆ ਜੀ ਠਕੇ ਸ਼ਾਈ ਕਰਦੀ ਆ ਉਹ ਸਾਰੀਆਂ ਚੀਜ਼ਾਂ ਅੱਜ ਕਲੀਅਰ ਹੋ ਗਿਆ ਸੋ ਮੈਂ ਚਾਹੁੰਦਾ ਕਿ ਲੋਕਾਂ ਨੂੰ ਇਹ ਆਸ ਬੱਜੀ ਹੈ ਨਹੀਂ ਦੇਖਦੇ ਸਾਨੂੰ ਕੋਈ ਫੜ ਸਕਦਾ ਇਹ ਕਹਿੰਦੇ ਸਾਨੂੰ ਵੱਡਿਆਂ ਤੋਂ ਕੋਈ ਹੱਥ ਪਾ ਸਕਦਾ ਕੋਈ ਹੱਥ ਪਾ ਕੇ ਦਿਖਾਵੇ ਚੈਲੰਜ ਕਰਦੇ ਸੀਗੇ ਔਰ ਮੈਂ ਬੜਾ ਖੁਸ਼ ਹੈ ਕਿ ਸਾਡੇ ਦੇਸ਼ ਦੀ ਮਿਆ ਪ੍ਰਣਾਲੀ ਸਾਡੇ ਦੇਸ਼ ਦੀਆਂ ਮਾਨਜੋ ਕੋਟਾਂ ਅੱਜ ਵੀ ਬੈਠੀਆਂ ਜਿਹੜੀਆਂ ਕਿਤੇ ਨਾ ਕਿਤੇ ਇਨਸਾਫ ਜਿਹੜਾ ਉਹ ਸਾਨੂੰ ਦਿੰਦੀਆਂ ਨਜ਼ਰ ਵੀ ਆਉਂਦੀਆਂ ਪਹਿਲਾਂ ਵੀ ਦਿੱਤਾ ਅੱਗੇ ਵੀ ਦੇੜ ਗਿਆ ਸੋ ਮੈਂ ਸਭ ਦਾ ਕਿ ਅੱਜ ਕੱਲ੍ਹ ਇਹ ਦਲ ਜਿਹੜਾ ਰੋਜ਼ ਬੋਲਦਾ ਸੀਗਾ ਉਹਦਾ ਇਹ ਜਿਹੜਾ ਹੋਜ ਦਾ ਰੋਲਾ ਰੱਪਾ ਸੀਗਾ ਉਹ ਸਰ ਬੰਦ ਹੋ ਗਿਆ ਉਹਨੋਂ ਕਹਿਣ ਵਾਲੇ ਦੀ ਬੰਦ ਗਏ ਕਿਉਂਕਿ ਕੋਰਟ ਦੇ ਕਹਿਤਾ ਕਿ ਸਬੂਤ ਬਹੁਤ ਤਕਵੀਰ ਨੇ ਉਹਨੇ ਨਾਲ ਕਮੈਂਟ ਕੀਤੇ ਉਹ ਤੁਸੀਂ ਦੇਖੋ ਕਿ ਕਦੋਂ ਦਾ ਸ਼ੁਰੂ ਹੋਇਆ ਇਹ ਸ਼ੁਰੂ ਹੈ ਕਦੋਂ ਦਾ ਇਹ ਡਰਗ ਮਾਫੀਆ ਪੰਜਾਬ ਦੇ ਸ਼ੁਰੂ ਹੋਇਆ ਸੀਗਾ ਕਿਦੋਂ ਦੇ ਪੈਸੇ 540 ਕਰੋੜ ਭਈਆ ਜਿਹੜਾ ਇੱਕ ਕੇਸ ਦੇ ਵਿੱਚ ਵਿਜੀਲੈਂਸ ਨੇ ਜਿਹੜਾ ਤਾਰੇ ਸਾਹਮਣੇ ਉਹ ਜਦੋਂ ਫੜਿਆ ਬਜ਼ੀਠੀਏ ਨੂੰ ਜਿਹੜਾ ਉਹਨਾਂ ਨੇ ਕਿਹਾ ਕਿ 540 ਕਰੋੜ ਰੁਪਏ ਦਾ ਲੈਣ ਦੇਣਾ ਹੈ ਇੰਨਾ ਪੈਸਾ ਸਭ ਕਿੱਥੋਂ ਆਇਆ ਇਹ ਪੈਸਾ ਨਸ਼ੇ ਦਾ ਸੀਗਾ ਇਹ ਪੈਸਾ ਡਰਗ ਦਾ ਸੀਗਾ ਉਹ ਕਿਹੜੀ ਆਮਦਨ ਆਈ ਉਹ ਕਿੱਥੋਂ ਇੰਨਾ ਪੈਸਾ ਆ ਗਿਆ ਅਰੇ ਇੰਨਾ ਲੰਮਾ ਸਮਾਂ ਜੇਕਰ ਤੇ ਟਾਈਮ ਦੇ ਨਾਲ ਕਾਰਵਾਈ ਕੀਤੀ ਹੁੰਦੀ ਤੇ ਪੰਜਾਬ ਦੇ ਨਾਲ ਤਾਨੂੰ ਪਹਿਲਾਂ ਕਿਹਾ ਕਿੰਨੇ ਮੁੰਡੇ ਕਿੰਨੇ ਨੌਜਵਾਨ ਨਸ਼ੇ 'ਚ ਜਾਣ ਤੋਂ ਵੱਜ ਜਾਣੇ ਸੀਗੇ ਔਰ ਕਿੰਨੇ ਨੌਜਵਾਨ ਜਿਨ੍ਹਾਂ ਦੇ ਮਾਪਿਆਂ ਨੇ ਡਰਦੇ ਆਪਣੇ ਪੁੱਤਾਂ ਨੂੰ ਬਾਹਰਲੇ ਦੇਸ਼ਾਂ 'ਚ ਭੇਜਤਾ ਇਹਨਾਂ ਦੇ ਕਰਕੇ ਪੰਜਾਬ ਵੀ ਖਾਲੀ ਹੋਇਆ ਪਰਵਾਸ ਹੋ ਗਿਆ ਲੋਕਾਂ ਦੇ ਮਨ 'ਚ ਬਹਿ ਗਿਆ ਕਿ ਯਾ ਨਸੇ ਭੜੇ ਆਪਣੇ ਪੁੱਤਾਂ ਧੀਆਂ ਨੂੰ ਬਾਹਰ ਕਰ ਦਿਓ ਸਾਡਾ ਪੰਜਾਬ ਵੀ ਖਾਲੀ ਕਰਾ ਸਾਡੇ ਸ਼ਮਸ਼ਾਨ ਘਾਟ ਜਿਹੜੇ ਰੋਜ਼ ਭਰਦੇ ਸੀਗੇ ਸੋ ਸੋ ਮੈਂ ਇਹ ਗੱਲ ਫਿਰ ਕਹਣਾ ਚਾਹੁੰਦਾ ਕਿ ਇੱਕ ਨਾ ਇੱਕ ਦਿਨ ਇੱਕ ਨਾ ਇੱਕ ਦਿਨ ਸਰ ਇਨਸਾਫ ਜਿਹੜਾ ਉਹ ਮਿਲਦਾ ਮਿਲਦਾ ਲੋਕਾਂ ਨੂੰ ਇੱਕ ਨਾ ਇੱਕ ਦਿਨ ਮਾਮਾ ਜਿਹੜੀਆਂ ਹਾਂ ਮਾਮਾ ਜਿਹੜੀਆਂ ਹੁੰਦੀਆਂ ਸੀਗੇ ਉਹਨਾਂ ਦੇ ਵਹਿ ਉਹਨਾਂ ਦੇ ਪੁੱਤਾਂ ਦੀਆਂ ਲਾਸ਼ਾਂ ਦੇ ਬੈਨ ਜਿਹੜਿਆ ਉਹ ਦਰਗਾਹ ਦੇ ਵਿੱਚ ਉਹ ਉੱਤੇ ਉਹ ਮਹਾਰਾਜਾ ਸੱਚੇ ਪਾਤਸ਼ਾਹ ਬਿੱਠਾ ਕੋਟ ਕਿਚੜੀਆਂ ਬੈਠੀਆਂ ਇਸ ਕਰਕੇ ਅੱਜ ਜਿਹੜਾ ਫੈਸਲਾ ਆਇਆ ਜਿਹੜਾ ਇੰਨਾ ਕੁ ਬਚਿਆ ਅਕਾਲੀ ਦਲ ਐ ਥੋੜਾ ਜਿਹਾ ਹੀ ਬੋਤਾ ਨਿਕਾ ਥੋੜਾ ਜਿਹਾ ਬਚਿਆ ਅਕਾਲੀ ਦਲ ਦੇਣਾ ਉਹਨੂੰ ਅੱਜ ਇੱਕ ਬਹੁਤ ਵੱਡਾ ਝਟਕਾ ਜਿਹੜਾ ਲੱਗਾ ਔਰ ਉਹਨਾਂ ਦੀ ਇਸ ਗੱਲ ਦੇ ਵਿੱਚ ਕੋਈ ਸਚਾਈ ਨਹੀਂ ਕਿ ਸਦਾ ਭਗਵਾਨ ਸੇ ਮਾਨ ਦੀ ਸਰਕਾਰ ਕਿਤੇ ਕੋਈ ਧੱਕਾ ਕਰਦੀ ਨਹੀਂ ਪਰੰਦਾ ਕਿਤੇ ਕਿਤੇ ਕਾਂਗਰਸ ਤੇ ਬੀਜੇਪੀ ਵੱਡੇ ਸਵਾਲ ਖੜਾ ਕਰਦੇ ਆਮ ਆਦਮੀ ਦੇ ਧੱਕਾ ਕੀਤਾ ਜਾ ਰਿਹਾ ਕਾਗਜ਼ ਕਰਦੇ ਕੋਈ ਧੱਕਾ ਦੀ ਕੋਈ ਕਿਤੇ ਕੋਈ ਧੱਕਾ ਦੀ ਡਰਾਮਾ ਵਾਲੀ ਬੰਦੇ ਹੈ ਨਹੀਂ ਬੰਦੇ ਖਿਡਾਰੀ ਨਹੀਂ ਆਮੀ ਜਿੱਥੇ ਧੱਕਾ ਦੱਸੋ ਉੱਥੇ ਹੀ ਹਾਲਾਤ ਹੈ ਕੌਣ ਧੱਕਾ ਕਰਦਾ ਕੋਈ ਵੀ ਧੱਕਾ ਕਰ ਸਕਦਾ ਬੰਦੇ ਨਹੀਂ ਆਦੇ ਜਿਹੜਾ ਲਾ ਲਾ ਪੈ ਜਾਂਦੇ ਆਪਣੇ ਬੰਦੇ ਨੂੰ ਪੇਪਲ ਦਾ ਜੇ ਸਿੰਘ ਬਾਰੇ ਇੱਕ ਵੀਡੀਓ ਬਣਦੀ ਚੱਲੀ ਹੈ ਐਸਐਸਪੀ ਪਟਿਆਲਾ ਬਲੂ ਸ਼ਰਮਾ ਦੀ ਉਹ ਸਾਫ਼ ਕਹਿ ਰਹੀ ਕਿ ਕਾਗਜ਼ ਨੂੰ ਰੱਦ ਕਰ ਦਿਓ ਤੁਹਾਨੂੰ ਪਤਾ ਕਿਹੜੀ ਵੀਡੀਓ ਕਿੱਥੋਂ ਲੈ ਆਉਂਦੇ ਆ ਸੁਖਵੀਰ ਬਾਦਲ ਦੇ ਜੋ ਆਪਣੇ ਰਾਜ ਚ ਕਰ ਰਹੇ ਨੇ ਤੁਹਾਨੂੰ ਪਤਾ ਸੁਖਵੀਰ ਬਾਦਲ ਦੇ ਰਾਜਚਾ ਜਿਹੜਾ ਕੈਪਟਨ ਮਨਿੰਦਰ ਜਿਹੜਾ ਕਿਹਾ ਕੇ ਇਹਦੇ ਨਾਲ ਸਮਝੌਤਾ ਕਰੋ ਕੈਪਟਨ ਮਨਿੰਦਰ ਦੀ ਆਪਣੀ ਵੋਟ ਕਰਤੀ ਉਹ ਵੋਟ ਨਹੀਂ ਪਾਉਂਦੀ ਪਟਿਆਲੇ ਇਹ ਲੋਕ ਆਪ ਇਹ ਕੰਮ ਕਰਦੇ ਸਾਡੇ ਤੇ ਉਦਾਂ ਹੀ ਦੋਸ਼ ਲਾਈ ਜਾਂਦੇ ਜਦ ਲਈ ਤੇ ਕਿਹਦੇ ਵੋਟਾਂ ਲੋਕ ਲੜਦੇ ਆਪਣੇ ਪ੍ਰੇਪਰ ਦਾ ਕਰ ਆਰਾਮ ਨਾਲ ਇਲੈਕਸ਼ਨ ਹੋਵੇ ਅਮਨਜਨ ਨਾਲ ਇਲੈਕਸ਼ਨ ਹੋਵੇ ਕਿਹੜੂ ਲੈਕਚਰ ਲੜ ਤੋਂ ਮੈਂ ਪਹਿਲਾਂ ਢੱਕਿਆ ਨਾ ਸਾਡੀ ਸਰਕਾਰ ਹੋਣੀ ਢੱਕਦੀ ਹੈ ਹਰ ਬੰਦੇ ਨੂੰ ਡੈਮੋਕਰੇਸੀ ਆਪਣੀ ਲੈਕਚਰ ਜਾ ਕੇ ਫੇਪਲ ਦਾ ਕਹਦੇ ਦਰਦ। ਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਹੜਾ ਬਿਕਰ ਮਜੀਠੀ ਦੇ ਪੱਤਰ ਸਿਆਸੀ ਬਦਲਾਖੋਰੀ ਹੈ ਕਿਉਂਕਿ ਇਸ ਲਈ ਇਹ ਮਾਮਲਾ ਦਰਜ ਹੋ ਰਿਹਾ ਸੀ। ਮੈਂ ਤਾਂ ਕਹਿੰਦਾ ਕਿ ਮਾਨਜੋ ਹਾਈ ਕੋਰਟ ਦੇ ਇਹ ਚੀਜ਼ ਜਿਹੜੀ ਉਹਨਾਂ ਦੀ ਰੱਦ ਕਰਤੀ ਕਿ ਸਿਆਸੀ ਬਦਲਾਖੋਰੀ ਸੀ। ਹਾਈ ਕੋਰਟ ਨੇ ਤਾਂ ਨਾ ਕਮੈਂਟ ਕੀਤੇ ਆ। ਇਹ ਜਿਹੜੇ ਸਬੂਤ ਦਿੱਤੇ ਆ ਵਿਜੀਲੈਂਸ ਨੇ ਉਹ ਬਹੁਤ ਗੰਭੀਰ ਆ ਉਹਨਾਂ ਦੇ ਨਾਲ ਕਿਹਾ ਕਿ ਸਬੂਤ ਬਹੁਤ ਗੰਭੀਰ ਹੈ ਇਹਦਾ ਮਤਲਬ ਕਿ ਪੱਛੇ ਦੇ ਵਿੱਚ ਜੋ ਕੋਚ ਬਿਜੀ ਰਲਸ ਨੇ ਲਾਇਆ ਉਹ ਬਿਲਕੁਲ ਦੋਸਤ ਹੈ 540 ਕਰੋੜ ਦਾ ਜਿਹੜਾ ਲੈਂਡ ਡੇ ਜਿਹੜਾ ਹੋਇਆ ਉਹ ਕੋ ਉਦਾਂ ਨਹੀਂ ਹੈ ਬਿਨਾਂ ਦੇ ਕਰ ਤੋਂ ਨਹੀਂ ਹੈ ਅੱਛਾ ਤੁਹਾਨੂੰ ਨਜ਼ਰ ਪੁਰਾਣੀ ਹੈ ਸਰਕਾਰਾਂ ਕਿਉਂ ਚੁੱਪ ਰਹੀਆਂ ਅਖੇ ਬਿਜੀ ਇੰਨਾ ਅੱਜ ਦਾ ਇੱਕ ਦਿਨ ਤੇ ਹੋਇਆ ਨਹੀਂ ਨਾ ਤਿੰਨ ਥਾਂਾਂ ਤੇ ਹੋਇਆ ਨਹੀਂ ਮੈਂ ਤਾਂ ਸਭ ਤੁਹਾਨੂੰ ਕਿਹਾ ਕਿ ਪਹਿਲੇ ਤੇ ਬਾਦਲ ਸਾਹਿਬ ਉਹਨਾਂ ਨੇ ਕੀਤਾ ਕੋਈ ਨਹੀਂ ਉਹ ਰਿਸ਼ਤੇਦਾਰੀ ਸੀਗੀ ਜਿਹੜੇ ਦੁੱਜੇ ਇਸ ਦਾ ਤੇ ਵੋਟਾਂ ਲੈ ਕੇ ਆਈ ਜਿਹੜੇ ਗੁਟਕਾ ਸਾਹਿਬ ਫੜ ਕੇ ਕਹਿੰਦੇ ਹੁਣ ਕਹਿੰਦੇ ਕਿਹ ਲੱਕ ਤੋੜਦਿਆਂ ਨੇ ਉਹ ਲੱਕ ਹੀ ਤੋੜ ਦਿੰਦੇ ਉਹ ਪਿਓ ਦੇ ਪੁੱਤੋ ਤੁਹਾਡੇ ਕੋਲ ਨਾ ਲੱਤ ਟੁੱਟੀ ਦਾ ਪੈਰ ਟੁੱਟਾ ਦਾ ਬਾਹ ਟੁੱਟੀ ਦਾ ਗੁੱਟ ਟੁੱਟਾ ਤੁਹਾਡੇ ਕੋਲ ਕੋ ਟੁੱਟਾਈ ਗਈ ਉਂਟਾ ਵੀ ਦੇ ਚਾਚੇ ਭਤੀਜੇ ਦੀ ਸਰਕਾਰ ਬਣ ਕੇ ਉਹਨੋਂ ਕਹਿੰਦੇ ਪਏ ਕਿ ਇੱਥੇ ਇਕੱਠੇ ਹੋਣਾ ਚਾਹੁੰਦੇ ਆ ਕਿਉਂਕਿ ਉਹ ਲੱਕ ਤੋੜਨ ਵਾਲਿਆਂ ਦਾ ਹੀ ਬਿਆਨ ਆ ਦੀ ਇਕੱਠੇ ਹੋ ਰਹੀ ਏ ਮੈਂ ਕਹਾਂ ਦੀ ਹੋਣ ਕਦੇ ਇਕੱਠੇ ਹੋ ਕੇ ਬਨਾਬ ਦੇ ਲੋਕਾਂ ਦੇ ਕੋਲ ਲਾਉਣ ਪਹਿਲਾਂ ਹੀ ਲੋਕਾਂ ਨੇ ਲਾਏ ਹੋੜ ਵੀ ਲਾਸਣਗੇ ਮੈਂ ਤੁਹਾਨੂੰ ਪਹਿਲਾਂ ਕਿਹਾ ਇਕੱਠੇ ਹੋਣ ਤੇ ਨਾ ਹੋਣ ਸਭ ਸਾਬ ਹੋ ਚੁੱਕਾ ਕੰਮ ਤੇ ਇੱਕ ਹੀ ਸਮਝੋ ਕਿ ਦੇਰੇ ਹੋ ਵੀ ਇਦਾਂ ਡਰਗ ਦਾ ਕੰਮ ਕਰਦੇ ਉਹਨਾਂ ਨੂੰ ਕੀ ਸੁਨੇਹਾ ਕਰਦੇ ਉਹਨਾਂ ਨੂੰ ਸੁਨੇਹਾ ਕਿ ਜੇਲਾ ਬੜੀਆਂ ਮਾਸਤੇ ਜਿਹੜਾ ਵੀ ਬੰਦਾ ਡਰਗ ਦਾ ਕੰਮ ਕਰੂਗਾ ਜਿਹੜਾ ਵੀ ਬੰਦਾ ਲੋਕਾਂ ਦੇ ਪੁੱਤਾਂ ਨੂੰ ਨਸ਼ੇ ਤੇ ਲਾਊਗਾ ਸਦਾ ਭਗਵਾਨ ਸੇ ਮਾਨ ਦੀ ਸਰਕਾਰ ਜੜੀਆ ਉਹਨਾਂ ਨੂੰ ਜੇਲਾ ਦੇ ਵਿੱਚ ਭੇਜੂਗੀ ਸਲਾਖਾਂ ਦੇ ਪਿੱਛੇ ਭੇਜੂਗੀ ਜੇਲਾ ਇਸੇ ਕਰਕੇ ਦਾ